ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨਾਂ ਦੇ ਵਿੱਚ 2025 ਦੇ ਵਿੱਚ ਹੜ੍ਹ ਆਇਆ ਵਾ, ਉਹਦੇ ਨਾਲ ਅੱਜ ਮੁੰਡਾ ਪਿੰਡ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਉੱਪਰ ਖਲੋਤੇ ਆ, ਸਰਾਂ ਦੇ ਉੱਤੇ। ਇੱਥੋਂ ਆਪ ਜੀ ਨੂੰ ਵਿਖਾਉਂਦੇ ਆ ਭੈਲ ਪਿੰਡ ਦੇ, ਉਹ ਸਾਹਮਣੇ ਭੈਲ ਪਿੰਡ ਦਿਖ ਰਿਹਾ ਵਾ ਗੁਰਦੁਆਰਾ, ਉਹਦੇ ਔਰਲੇ ਬੰਨੇ ਆ ਜੌਹਲ ਪਿੰਡ ਦਿਸ ਰਿਹਾ ਵਾ। ਇਹ ਭੈਲ, ਜੌਹਲ, ਕਲੇਰ ਤਿੰਨ ਪਿੰਡ ਆ। ਭੈਲਾਂ ਦੀ ਪੈਲੀ, ਅੱਗੇ ਜੌਹਲਾਂ ਦੀ ਪੈਲੀ, ਕਲੇਰਾਂ ਦੀ ਪੈਲੀ, ਆ ਮੁੰਡੇ ਪਿੰਡ ਦੀ ਪੈਲੀ। ਮੰਡ ਆਲਮ ਖਾਂ ਵਾਲਾ, ਮੰਡ ਮੁੰਡਾ, ਮੰਡ ਮੁਹੰਮਦਾਬਾਦ, ਇੱਧਰ ਮੰਡ ਗੁੱਜਰਪੁਰਾ। ਆ ਗੁੱਜਰਪੁਰਾ ਪਿੰਡ ਵੀ ਇੱਧਰ ਨਾਲ ਦਿਸਦਾ ਵਾ, ਉਹ ਗੁੱਜਰਪੁਰਾ ਪਿੰਡ। ਇਹ ਪਿੰਡ ਢਾਹੇ ਦੇ ਉੱਤੇ ਆ ਤੇ ਜ਼ਮੀਨ ਸਾਡੀ ਅੱਧੀ ਮੰਡ ਦੇ ਵਿੱਚ ਆ। ਲਗਭਗ ਇਹਨਾਂ ਪਿੰਡਾਂ ਦੀ ਜ਼ਮੀਨ 5000 ਏਕੜ ਜ਼ਮੀਨ ਮੰਡ ਦੇ ਵਿੱਚ ਪੈਂਦੀ ਆ। ਕਈਆਂ ਵੀਰਾਂ ਨੂੰ ਬਹੁਤ ਵੱਡਾ ਭੁਲੇਖਾ ਪੈਂਦਾ ਵਾ, ਇਹ ਲੋਕ ਤੇ ਡੁੱਬੇ ਨਹੀਂਗੇ, ਸਾਡੀਆਂ ਜ਼ਮੀਨਾਂ ਡੁੱਬੀਆਂ। ਜਿਹੜੇ ਲੋਕ ਬੈਕਾਂ ਦੇ ਉੱਤੇ ਰਹਿੰਦੇ ਆ, ਬੰਬੀਆਂ ਸਾਹਮਣੇ ਵੇਖੋ, ਆ ਵਲੇ ਲੱਗੇ ਆ, ਬੰਬੀਆਂ 1-1 ਫੁੱਟ ਨੀਵੇਂ ਕੋਠੇ ਤੋਂ 1-1 ਫੁੱਟ ਦਿਖ ਰਹੇ ਆ। ਆ ਕਮਾਦਾਂ ਦੇ ਪਰੂੰਬਲ ਦਿਖ ਰਹੇ ਆ। ਆ ਨੀਵੇਂ ਏਰੀਏ 'ਚ ਕਮਾਦ ਸਾਰੇ ਖਤਮ ਹੋ ਗਏ ਆ। ਸਾਡੇ ਪਿੰਡ ਦੀਆਂ, ਇਹਨਾਂ ਪਿੰਡਾਂ ਦੀਆਂ ਜ਼ਮੀਨ ਬਰਬਾਦ ਹੋਈਆਂ, ਮਾਲ ਡੰਗਰ ਲਈ ਚਾਰਾ ਕੋਈ ਨਹੀਂ ਰਿਹਾ। ਜਿਹੜੇ ਵੀਰ ਬਹੁਤ ਭੁਲੇਖੇ 'ਚ ਆਉਂਦੇ ਆ, ਤੁਹਾਡੇ ਪਿੰਡ 'ਚ ਪਾਣੀ ਵੜਿਆ ਹੀ ਨਹੀਂ। ਵੀਰੋ, ਸਾਡੇ ਪਿੰਡ 'ਚ ਪਾਣੀ ਨਾ ਵੜੇ, ਵਾਹਿਗੁਰੂ ਤੁਹਾਡੇ ਤੇ ਕਿਰਪਾ ਕਰੇ। ਜੇ ਪਾਣੀ ਦੇ ਵਿੱਚ ਹੀ ਆਪਾਂ ਰਾਸ਼ਨ ਵੰਡਣਾ ਤਾਂ ਬੜੀ ਖੁਸ਼ੀ ਨਾਲ ਜਾ ਕੇ ਵੰਡੋ। ਇੱਥੇ ਲੋਕ ਬਚੇ ਆ, ਪਰ ਲੋਕਾਂ ਦਾ ਪੱਠਾ ਦੱਥਾ, ਜ਼ਮੀਨਾਂ, ਮਾਲ ਡੰਗਰ ਜਿਹੜੇ ਆ, ਉਹ ਉਹਨਾਂ ਵਾਸਤੇ ਚੀਜ਼ਾਂ ਚਾਹੀਦੀਆਂ। ਉਹਦੇ ਵਿੱਚ ਜੇ ਮਦਦ ਕਰਨੀ ਆ, ਪਿੰਡਾਂ ਦੇ ਜ਼ਿੰਮੇਵਾਰ ਲੋਕਾਂ ਨੂੰ ਨਾਲ ਲੈ ਕੇ ਕੀਤੀ ਜਾਵੇ, ਐਵੇਂ ਰਾਸ਼ਨ ਪਿੰਡਾਂ ਦੇ ਵਿੱਚ ਨਾ ਸੁੱਟਿਆ ਜਾਵੇ, ਤੁਹਾਨੂੰ ਬੇਨਤੀ ਆ। ਤੇ ਆਹ ਸਾਹਮਣੇ ਤੁਹਾਡੇ ਸਾਰਾ ਕੁਝ ਦਿਖ ਰਿਹਾ ਵਾ। ਉਹ ਜਿਹੜੇ ਸਫੈਦੇ ਦੀਂਹਦੇ ਆ, ਇਹ ਜੋ ਸੁਲਤਾਨਪੁਰ ਵਾਲਾ ਬੰਨ੍ਹ ਵਾ, ਉਹਦੇ ਸਫੈਦੇ ਦਿਖ ਰਹੇ ਆ। ਤੇ ਆ ਜਿਹੜੇ ਬੰਨੇ ਨੂੰ ਆ ਸੈਂਟਰ ਵਾ, ਇਹ ਬਾਊਪੁਰ ਪਿੰਡ ਸਾਹਮਣੇ ਦਿਸ ਰਿਹਾ ਵਾ। ਆ ਜਿਹੜੇ ਜ਼ਿਆਦੀ ਦਰਖਤਾਂ ਦੀ ਸੰਘਣੀ ਝੰਗੀ ਆ, ਇਹਦੋਂ ਅੱਗੇ ਬਾਊਪੁਰ ਸ਼ੁਰੂ ਹੋ ਜਾਂਦਾ ਵਾ। ਇਹ ਸਾਡਾ ਏਰੀਆ ਵਾ। ਇਸ ਕਰਕੇ ਭਾਈ ਬੇਨਤੀ ਆ, ਕਈਆਂ ਨੂੰ ਬਹੁਤ ਵੱਡਾ ਭੁਲੇਖਾ, ਮੁੰਡੇ ਪਿੰਡ, ਪਿੰਡ ਦੇ ਵਿੱਚ ਪਾਣੀ ਨਹੀਂ ਵੜਿਆ। ਸਾਡੇ ਮੰਡ ਵਾਲੀਆਂ ਬੈਕਾਂ ਜ਼ਮੀਨਾਂ ਦੇ ਵਿੱਚ ਪਾਣੀ ਜ਼ਰੂਰ ਆਇਆ। ਇਹ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨਾਂ ਦੇ ਵਿੱਚ 2025 ਦੇ ਵਿੱਚ ਹੜ੍ਹ ਆਇਆ ਵਾ, ਉਹਦੇ ਨਾਲ ਅੱਜ ਮੁੰਡਾ ਪਿੰਡ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਉੱਪਰ ਖਲੋਤੇ ਆ, ਸਰਾਂ ਦੇ ਉੱਤੇ। ਇੱਥੋਂ ਆਪ ਜੀ ਨੂੰ ਵਿਖਾਉਂਦੇ ਆ ਭੈਲ ਪਿੰਡ ਦੇ, ਉਹ ਸਾਹਮਣੇ ਭੈਲ ਪਿੰਡ ਦਿਖ ਰਿਹਾ ਵਾ ਗੁਰਦੁਆਰਾ, ਉਹਦੇ ਔਰਲੇ ਬੰਨੇ ਆ ਜੌਹਲ ਪਿੰਡ ਦਿਸ ਰਿਹਾ ਵਾ। ਇਹ ਭੈਲ, ਜੌਹਲ, ਕਲੇਰ ਤਿੰਨ ਪਿੰਡ ਆ। ਭੈਲਾਂ ਦੀ ਪੈਲੀ, ਅੱਗੇ ਜੌਹਲਾਂ ਦੀ ਪੈਲੀ, ਕਲੇਰਾਂ ਦੀ ਪੈਲੀ, ਆ ਮੁੰਡੇ ਪਿੰਡ ਦੀ ਪੈਲੀ। ਮੰਡ ਆਲਮ ਖਾਂ ਵਾਲਾ, ਮੰਡ ਮੁੰਡਾ, ਮੰਡ ਮੁਹੰਮਦਾਬਾਦ, ਇੱਧਰ ਮੰਡ ਗੁੱਜਰਪੁਰਾ।
ਆਹ ਗੁੱਜਰਪੁਰਾ ਪਿੰਡ ਵੀ ਇੱਧਰ ਨਾਲ ਦਿਸਦਾ ਵਾ, ਉਹ ਗੁੱਜਰਪੁਰਾ ਪਿੰਡ, ਇਹ ਪਿੰਡ ਢਾਹੇ ਦੇ ਉੱਤੇ ਆ ਤੇ ਜ਼ਮੀਨ ਸਾਡੀ ਅੱਧੀ ਮੰਡ ਦੇ ਵਿੱਚ ਆ। ਲਗਭਗ ਇਹਨਾਂ ਪਿੰਡਾਂ ਦੀ ਜ਼ਮੀਨ 5000 ਏਕੜ ਜ਼ਮੀਨ ਮੰਡ ਦੇ ਵਿੱਚ ਪੈਂਦੀ ਆ। ਕਈਆਂ ਵੀਰਾਂ ਨੂੰ ਬਹੁਤ ਵੱਡਾ ਭੁਲੇਖਾ ਪੈਂਦਾ ਵਾ ਇਹ ਲੋਕ ਤੇ ਡੁੱਬੇ ਨਹੀਂਗੇ। ਸਾਡੀਆਂ ਜ਼ਮੀਨਾਂ ਡੁੱਬੀਆਂ, ਜਿਹੜੇ ਲੋਕ ਬੈਕਾਂ ਦੇ ਉੱਤੇ ਰਹਿੰਦੇ ਆ, ਬੰਬੀਆਂ ਸਾਹਮਣੇ ਵੇਖੋ ਆ ਵਲੇ ਲੱਗੇ ਆ, ਬੰਬੀਆਂ 1-1 ਫੁੱਟ ਨੀਵੇਂ ਕੋਠੇ ਤੋਂ 1-1 ਫੁੱਟ ਦਿਖ ਰਹੇ ਆ। ਆ ਕਮਾਦਾਂ ਦੇ ਪਰੂੰਬਲ ਦਿਖ ਰਹੇ ਆ। ਆ ਨੀਵੇਂ ਏਰੀਏ 'ਚ ਕਮਾਦ ਸਾਰੇ ਖਤਮ ਹੋ ਗਏ ਆ। ਸਾਡੇ ਪਿੰਡ ਦੀਆਂ, ਇਹਨਾਂ ਪਿੰਡਾਂ ਦੀਆਂ ਜ਼ਮੀਨ ਬਰਬਾਦ ਹੋਈਆਂ, ਮਾਲ ਡੰਗਰ ਲਈ ਚਾਰਾ ਕੋਈ ਨਹੀਂ ਰਿਹਾ। ਜਿਹੜੇ ਵੀਰ ਬਹੁਤ ਭੁਲੇਖੇ 'ਚ ਆਉਂਦੇ ਆ, ਤੁਹਾਡੇ ਪਿੰਡ 'ਚ ਪਾਣੀ ਵੜਿਆ ਹੀ ਨਹੀਂ। ਵੀਰੋ, ਸਾਡੇ ਪਿੰਡ 'ਚ ਪਾਣੀ ਨਾ ਵੜੇ, ਵਾਹਿਗੁਰੂ ਤੁਹਾਡੇ ਤੇ ਕਿਰਪਾ ਕਰੇ। ਜੇ ਪਾਣੀ ਦੇ ਵਿੱਚ ਹੀ ਆਪਾਂ ਰਾਸ਼ਨ ਵੰਡਣਾ ਤਾਂ ਬੜੀ ਖੁਸ਼ੀ ਨਾਲ ਜਾ ਕੇ ਵੰਡੋ। ਇੱਥੇ ਲੋਕ ਬਚੇ ਆ, ਪਰ ਲੋਕਾਂ ਦਾ ਪੱਠਾ ਦੱਥਾ, ਜ਼ਮੀਨਾਂ, ਮਾਲ ਡੰਗਰ ਜਿਹੜੇ ਆ, ਉਹ ਉਹਨਾਂ ਵਾਸਤੇ ਚੀਜ਼ਾਂ ਚਾਹੀਦੀਆਂ। ਉਹਦੇ ਵਿੱਚ ਜੇ ਮਦਦ ਕਰਨੀ ਆ, ਪਿੰਡਾਂ ਦੇ ਜ਼ਿੰਮੇਵਾਰ ਲੋਕਾਂ ਨੂੰ ਨਾਲ ਲੈ ਕੇ ਕੀਤੀ ਜਾਵੇ, ਐਵੇਂ ਰਾਸ਼ਨ ਪਿੰਡਾਂ ਦੇ ਵਿੱਚ ਨਾ ਸੁੱਟਿਆ ਜਾਵੇ, ਤੁਹਾਨੂੰ ਬੇਨਤੀ ਆ। ਤੇ ਆ ਸਾਹਮਣੇ ਤੁਹਾਡੇ ਸਾਰਾ ਕੁਝ ਦਿਖ ਰਿਹਾ ਵਾ। ਉਹ ਜਿਹੜੇ ਸਫੈਦੇ ਦੀਂਹਦੇ ਆ, ਇਹ ਜੋ ਸੁਲਤਾਨਪੁਰ ਵਾਲਾ ਬੰਨ੍ਹ ਵਾ, ਉਹਦੇ ਸਫੈਦੇ ਦਿਖ ਰਹੇ ਆ। ਤੇ ਆ ਜਿਹੜੇ ਬੰਨੇ ਨੂੰ ਆ ਸੈਂਟਰ ਵਾ, ਇਹ ਬਾਊਪੁਰ ਪਿੰਡ ਸਾਹਮਣੇ ਦਿਸ ਰਿਹਾ ਵਾ। ਆ ਜਿਹੜੇ ਜਿਆਦੀ ਦਰਖਤਾਂ ਦੀ ਸੰਘਣੀ ਝੰਗੀ ਆ, ਇਹਦੋਂ ਅੱਗੇ ਬਾਊਪੁਰ ਸ਼ੁਰੂ ਹੋ ਜਾਂਦਾ ਵਾ। ਇਹ ਸਾਡਾ ਏਰੀਆ ਵਾ। ਇਸ ਕਰਕੇ ਭਾਈ ਬੇਨਤੀ ਆ, ਕਈਆਂ ਨੂੰ ਬਹੁਤ ਵੱਡਾ ਭੁਲੇਖਾ, ਮੁੰਡੇ ਪਿੰਡ ਦੇ ਵਿੱਚ ਪਾਣੀ ਨਹੀਂ ਵੜਿਆ। ਸਾਡੇ ਮੰਡ ਵਾਲੀਆਂ ਬੈਕਾਂ ਜ਼ਮੀਨਾਂ ਦੇ ਵਿੱਚ ਪਾਣੀ ਜ਼ਰੂਰ ਆਇਆ। ਇਹ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।